ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਜੀ ਹਾਂ ਦੋਸਤੋ, ਆ ਸਾਡੇ ਕੋਲ ਸਭ ਤੋਂ ਪਹਿਲਾਂ ਆ ਗਿਆ ਜੀ ਬੁਲਟ ਇਲੈਕਟਰਾ। ਰੇਟ ਹੈਗਾ ਜੀ ਪਝੱਤਰ ਹਜ਼ਾਰ ਰੁਪਈਆ, ਮਾਡਲ ਹੈਗਾ ਜੀ ਦੋ ਹਜ਼ਾਰ ਤੇ ਅੱਠ, ਮੋਬਾਈਲ ਨੰਬਰ ਹੈਗਾ ਜੀ ਉਨਾਨਵੇਂ ਛੇ ਸੌ ਤਿਰਾਸੀ ਵੀਹ ਜ਼ੀਰੋ ਛਿਆਨਵੇਂ, ਅਮਰਗੜ੍ਹ ਏਰੀਆ ਜੀ, ਸੰਗਰੂਰ ਕੋਲ, ਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਤੇ ਮੈਂ ਤੁਹਾਨੂੰ ਦੱਸ ਦੇਵਾਂਗਾ, ਜੇਕਰ ਤੁਸੀਂ ਵੀ ਕੋਈ ਖੇਤੀ ਦਾ ਸੰਦ, ਬੁਲਟ, ਕਾਰ, ਜੀਪ, ਸੰਦ, ਹਲ ਵਗੈਰਾ ਕੁਛ ਵੀ ਵੇਚਣਾ ਚਾਹੁੰਦੇ ਹੋ, ਕੰਬਾਈਨ ਵਗੈਰਾ, ਤਾਂ ਤੁਸੀਂ ਸਾਡੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਬਿਆਸੀ ਅੱਠ ਸੌ ਨੱਬੇ ਜ਼ੀਰੋ ਛਪੰਜਾ ਬਾਈ 'ਤੇ ਫੋਟੋਆਂ ਸੈਂਡ ਕਰ ਸਕਦੇ ਹੋ ਜੀ। ਨਾਲ ਏਰੀਆ, ਰੇਟ ਜ਼ਰੂਰ ਲਿਖ ਦਿਆ ਕਰੋ। ਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਏਸ ਚਾਰ ਸੌ ਪੰਜਾਹ ਐਚ ਆਰ, ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ ਤੇ ਟਾਇਰ ਹੈਗੇ ਜੀ ਪੰਜਾਹ ਪੈਸੇ, ਹਰਿਆਣਾ ਨੰਬਰ ਆ, ਰੇਟ ਹੈਗਾ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਉਨਾਸੀ ਜ਼ੀਰੋ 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 ਨੜਿਨਵੇਂ ਜ਼ੀਰੋ ਛਿਹੱਤਰ ਨੰਬਰ ਹੈ ਜੀ। ਤੇ ਤੁਸੀਂ ਕੋਈ ਖੇਤੀ ਦਾ ਸੰਦ ਵੇਚਣਾ ਤਾਂ ਡਿਸਕ੍ਰਿਪਸ਼ਨ ਜ਼ਰੂਰ ਵੇਖੋ ਜੀ। ਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਮਹਿੰਦਰਾ ਪੰਜ ਸੌ ਪਝੱਤਰ, ਰੇਟ ਹੈਗਾ ਜੀ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ, ਮਾਡਲ ਹੈਗਾ ਜੀ ਦੋ ਹਜ਼ਾਰ ਤੇ ਅੱਠ, ਏਰੀਆ ਹੈਗਾ ਜੀ ਮੋਗਾ, ਤੇ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ ਚੁਰਾਨਵੇਂ ਛੇ ਸੌ ਬੱਤੀ ਤੇਤੀ ਜ਼ੀਰੋ ਚੁਰੰਜਾ। ਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ, ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ। ਤੇ ਬੈਕ ਟਾਈਪ ਤੋਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਵਧੀਆ ਕੰਡੀਸ਼ਨ ਪਈ ਹੈ ਟਰੈਕਟਰ ਦੀ ਜੀ। ਤੇ ਮਗਰਾੜ ਵਗੈਰਾ ਵੀ ਜਿਹੜੇ ਉਹ ਬਹੁਤ ਜ਼ਿਆਦਾ ਵਧੀਆ ਪਏ ਨੇ ਜੀ, ਹੈ ਨਾ ਜੀ, ਤੇ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਹੈ ਜੀ ਅਰਜਨ ਛੇ ਸੌ ਪੰਜ, ਏਰੀਆ ਸੰਗਰੂਰ ਸੰਗਰੂਰ ਹੈ ਜੀ, ਸੁਨਾਮ ਨਾਡਾ, ਤੇ ਪ੍ਰਾਈਸ ਹੈਗਾ ਜੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ। ਫੋਨ ਨੰਬਰ ਨੋਟ ਕਰ ਸਕਦੇ ਹੋ ਜੀ ਅਠਾਨਵੇਂ ਸੱਤ ਸੌ ਇੱਕੀ ਅਠੱਤੀ ਪੰਜ ਸੌ ਇਕਿਆਸੀ, ਮਾਡਲ ਹੈਗਾ ਜੀ ਦੋ ਹਜ਼ਾਰ ਤੇ ਚੌਦਾਂ। ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਵਧੀਆ ਟਰੈਕਟਰ ਪਿਆ ਜੀ, ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਹੈ ਜੀ। ਤੁਸੀਂ ਟਰੈਕਟਰ ਅਰਜਨ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਫੋਟੋਆਂ ਦੇਖ ਸਕਦੇ ਹੋ ਤੇ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ Eicher, ਮਾਡਲ ਦੋ ਹਜ਼ਾਰ ਦੋ, ਬਰਨਾਲਾ ਏਰੀਆ ਜੀ, ਬਾਹਠ ਅੱਠ ਸੌ ਚੁਤਾਲੀ ਦਸ ਇੱਕ ਸੌ ਪਚਵੰਜਾ ਨੰਬਰ ਆ ਜੀ। ਕੰਡੀਸ਼ਨ ਤੁਸੀਂ ਖੁਦ ਸਕ ਦੇਖ ਸਕਦੇ ਹੋ ਵੀਰੇ, ਚੰਗੀ ਕੰਡੀਸ਼ਨ ਵਿੱਚ ਟਰੈਕਟਰ ਆ ਵੀਰੇ, ਤੇ ਟਾਇਰ ਵਗੈਰਾ ਤੁਸੀਂ ਕੰਡੀਸ਼ਨ ਖੁਦ ਦੇਖ ਸਕਦੇ ਹੋ ਜੀ। ਤੇ ਅੱਗੇ ਤੁਸੀਂ ਤੁਹਾਨੂੰ ਕਿੱਦਾਂ ਦੀ ਲੱਗੀ ਅੱਜ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ। ਧੰਨਵਾਦ।